ਸਰਪੰਚ ਸਾਹਿਬ ਕਾ ਸਰਪੰਚ ਕੌਂਸਲ ਦੇ ਅੰਦਰ ਕਰ ਦਿਓ ਤੁਹਾਡੇ ਨਾਲ ਲੜ ਵਾਸਤੇ ਸਾਡੀਆਂ ਬੀਬੀਆਂ ਤੁਹਾਡਾ ਕੱਲੀਆਂ ਹੀ ਬਹੁਤ ਆ ਤੁਹਾਨੂੰ ਤਾਂ ਇਹੀ ਹਰਾ ਦਰਗੇ ਅੱਜ ਜਦੋਂ ਮੈਂ ਅੱਜ ਜਦੋਂ ਮੈਂ ਸਵੇਰ ਸਵੇਰੇ ਉੱਠਿਆ ਮੈਨੂੰ ਤੇ ਪਿੰਡਾਂ ਦੇ ਵਿੱਚ ਸਾਡੇ ਦੋ ਸਾਥ ਦਾ 55% ਦੋਦਿਆਂ ਵਾਲਾ ਸਾਡਾ ਸਹਿਯੋਗ ਉਹਨਾਂ ਨੂੰ ਪੂਸ ਰਾਤ ਚੁੱਕ ਕੇ ਲੈ ਗਏ ਸਰੇ ਸਰੇ ਸ਼ਰਮਾ ਜੀ ਦਾ ਫੋਨ ਆ ਗਿਆ ਐਨਕੇ ਸ਼ਰਮਾ ਜੀ ਜਿਹੜੇ ਸਾਡੇ ਇੱਥੇ ਸ਼ਹਿਰ ਦੇ ਵਿੱਚ ਗਵਰੀਅਰ ਸਾਹਿਬ ਦੇ ਨਾਲ ਆਜੋ ਸਾਰੀ ਇਲੈਕਸ਼ਨ ਸੰਭਾਲ ਕੇ ਬੈਠੇ ਆ ਫਿਰ ਸ਼ਾਮਗਲ ਜੀ ਸਾਡੇ ਮਜੂਤਾ ਕਾਉਂਸਲਰ ਸਾਹਿਬ ਸਾਡੇ ਪ੍ਰਧਾਨ ਵੀ ਐ ਸ਼ਹਿਰ ਦੇ ਲੋਕਾਂ ਦੇ ਪ੍ਰਮਾਨਿਤ ਲੀਡਰ ਹੈ ਉਹਨਾਂ ਨੂੰ ਪੁਲਿਸ ਚੁੱਕ ਕੇ ਲੈ ਗਈ ਮੈਂ ਐਸਐਸਪੀ ਮੈਡਮ ਨੂੰ ਫੋਨ ਕੀਤਾ ਮੈਂ ਕਹਾਂ ਜੀ 35 ਸਾਲ ਦੀ ਮੇਰੀ ਪਬਲਿਕ ਲਾਈਫ ਹੋ ਗਈ ਹੈ ਅੱਜ ਤੱਕ ਮੈਂ ਇਦਾਂ ਦੀ ਗੁੰਡਾਗਰਦੀ ਨਹੀਂ ਦੇਖੀ ਕਿ ਸਾਡੇ ਮੌਜੂਦਾ ਸਰਪੰਚ ਸਾਫਕਾ ਸਰਪੰਚ ਮੌਜੂਦਾ ਕੌਂਸਲ ਇਹਨਾਂ ਨੂੰ ਭਾਜੀ ਪੁਲਿਸ ਚੁੱਕ ਕੇ ਤੇ ਥਾਣੇ ਲੈ ਕੇ ਬਿਨਾ ਕਿਸੇ ਕਾਰਨ ਤੋਂ ਉਹ ਕਹਿੰਦੇ ਜੀ ਬਿਲਕੁਲ ਨਹੀਂ ਅਸੀਂ ਕਿਸੇ ਨੂੰ ਰਸ ਨਹੀਂ ਕੀਤਾ। ਬਾਕੀ ਚਲੋ ਚੰਗੀ ਗੱਲਾਂ ਫਿਰ ਤੁਸੀਂ ਕੈਡਨੇਪਿੰਗ ਦਾ ਪਰਚਾ ਦਰਜ ਕਰੋ। ਸਾਡੇ ਬੰਦੇ ਚੁੱਕੇ ਗਏ। ਜੇ ਤੁਸੀਂ ਬਤੌਰ ਜ਼ਿਲ੍ਹਾ ਮੁਖੀ ਕਹਿੰਦੇ ਹੋ ਕਿ ਮੈਂ ਕਿਸੇ ਨੂੰ ਰਸ ਨਹੀਂ ਕੀਤਾ ਸਾਡੀ ਪੁਲਿਸ ਨੇ ਨਹੀਂ ਕੀਤਾ। ਅਸੀਂ ਮੰਨਦੇ ਹਾਂ। ਪਰ ਤੁਸੀਂ ਕੈਡਨੇਪਿੰਗ ਦਾ ਪਰਚਾ ਦਰਜ ਕਰੋ ਸਾਡੇ ਬੰਦਿਆਂ ਨੂੰ ਖੜੇ ਕਿਹੜੇ ਵਰਦੀ ਪਾ ਕੇ ਚੁੱਕੇ ਲੈ ਗਏ। ਇੱਥੇ ਤੁਹਾਡੀ ਪੁਲਿਸ ਤੇ ਸਕੂਪਰ ਤੇ ਨੰਬਰ ਕਾਰਾਂ ਦੇ ਉੱਤੇ ਲਾ ਕੇ ਸਾਡੂ ਬੇਟੀ ਕਜਮ ਪ੍ਰੀਤ ਬੱਚਾ ਚਾਰ ਚੰਨ ਤੋਂ ਪਿੱਛਾ ਕਰਦੀ ਫਿਰ ਕੀ ਪਤਾ ਕੌਣ ਚੁੱਕ ਕੇ ਜਾ ਗਿਆ ਇਹ ਤਾਂ ਪੁਰਾਣੇ ਹਵਾਲਾਤ ਯਾਦ ਕਰਾਤੇ ਤੁਸੀਂ ਜਦੋਂ ਕੈਦ ਜਿਹੇ ਸੀ ਉਹ ਇਹੋ ਜਿਹੇ ਗੱਡੀਆਂ ਦੇ ਵਿੱਚ ਇਹ ਸ਼ੀਸ਼ੇ ਕਾਲੇ ਕਰਕੇ ਦੂਜੇ ਕਰਕੇ ਨੌਜਵਾਨਾਂ ਨੂੰ ਚੁੱਕ ਕੇ ਲੈ ਜਾਂਦੇ ਸੀ ਤੇ ਹਾੜੀ ਹੜੂ 25000 ਤੇ ਗਿੰਟੀ ਪਹੁੰਚ ਗਈ ਸੀ ਅਲਪਛਾਤੇ ਨੌਜਵਾਨਾਂ ਦੀ ਤੁਸੀਂ ਤਾਂ ਸਾਨੂੰ ਉਹ ਹਾਲ ਯਾਦ ਕਰਾ ਦਿੱਤੇ ਤੈਂ ਵੀ ਮੈਂ ਪਤਾ ਕਰਦੀ ਆ ਕਿੰਨੇ ਚੁੱਕੇ ਪਰ ਹਾਲੇ ਤੱਕ ਸਾਨੂੰ ਉਹਨਾਂ ਦਾ ਫੋਨ ਨਹੀਂ ਆਇਆ ਹੁਣ 11:30 ਵਜੇ ਪ੍ਰਧਾਨ ਸ਼ਰਮਣ ਅਕਾਲੀ ਦਲ ਪਹਿਲਾਂ ਤੁਹਾਡੇ ਕੋਲ ਆ ਰਹੇ ਆ ਫਿਰ ਅਸੀਂ ਅਫਸਰ ਕੋਲ ਜਾ ਰਹੇ ਆ ਅਸੀਂ ਇਹ ਨੈਕਸਸ ਕਮਿਸ਼ਨ ਨੂੰ ਜਿਹੜਾ ਇਨਫਾਰਮ ਕਰ ਦਿੱਤਾ ਉਹਨਾਂ ਨੇ ਵੀ ਰਿਪੋਰਟ ਜੜੀ ਆ ਇਹਨਾਂ ਤੋਂ ਮੰਗੀ ਆ ਡਿਸਟ੍ਰਿਕਟ ਦੇ ਇਲੈਕਟਰਲ ਅਫਸਰ ਡੀਸੀ ਸਾਹਿਬ ਹੁੰਦੇ ਆ ਉਹਨੋਂ ਤੱਕ ਰਿਪੋਰਟ ਮੰਗੀ ਆ ਸਰਦਾਰ ਸਰਮਜੀ ਸਿੰਘ ਰਣੇ ਰਾਤੀ ਪ੍ਰੋਗਰਾਮ ਕਰਾਇਆ ਸੀ ਤੇ ਸਵੇਰੇ ਪੁਲਿਸ ਪਹੁੰਚ ਗਈ ਵੀ ਦੱਸੋ ਤੁਸੀਂ ਸਨਮਾਨ ਕਰਨ ਗਏ ਸੀ ਪ੍ਰੋਗਰਾਮ ਉਹਨਾਂ ਨੇ ਅਕਾਲੂਪੁਰ ਤੇ ਕਰਾਇਆ ਤੇ ਤੁਸੀਂ ਸਵੇਰੇ ਸਵੇਰੇ ਕਾਹਦੇ ਵਾਸਤੇ ਪਹੁੰਚ ਕੇ ਤੁਹਾਡਾ ਕੀ ਬਗਾੜਿਆ ਕਿਸੇ ਨੇ ਇਹ ਮੈਂ ਇਲੈਕਸ਼ਨ ਕਮਿਸ਼ਨ ਆ ਹੁੰਦੀਆਂ ਨੂੰ ਵੀ ਬੇਨਤੀ ਕਰਦਾ ਕਿ ਇੰਨਾ ਬੇਵੱਸ ਪ੍ਰਸ਼ਾਸਨ ਆ ਕੀ ਕਿਸੇ ਕਿਤੇ ਨਹੀਂ ਦੇਖਿਆ ਜਿੱਦਾਂ ਬੇਵੱਸ ਪ੍ਰਸ਼ਾਸਨ ਅੱਜ ਤਰਨ ਤਰਨ ਦੇ ਵਿੱਚ ਜਿਹੜਾ ਉਹ ਹੋਇਆ ਪਿਆ ਦੋ ਡੀਐਸਪੀ ਪਹਿਲਾਂ ਕਢਾਏ ਆ ਇੱਕ ਐਸਐਸਓ ਚ ਪਹਿਲਾਂ ਕਢਾਇਆ ਪਰ ਉਹਦੇ ਬਾਵਜੂਦ ਦੇਖ ਲਓ ਕਿਦਾਂ ਦੇ ਅਫਸਰ ਇੱਥੇ ਲਾਏ ਆ ਕਿ ਹਾਲੇ ਵੀ ਰਾਤ ਨੂੰ ਸਾਡੇ ਬੰਦੇ ਚੁੱਕਨੇ ਜਿਹੜੇ ਆ ਉਹ ਇਹਨਾਂ ਨੇ ਬੰਦ ਨਹੀਂ ਕੀਤੇ ਇਸ ਕਰਕੇ ਭਰਾਵੋ ਡਰਨਾ ਨਹੀਂ ਸ੍ਰੀ ਅਕਾਲੀ ਦਲ ਵਾਸਤੇ ਇਹ ਕੋ ਪਹਿਲੀ ਲੜਾਈ ਨਹੀਂ ਆ ਸਾਰੇ ਜਿਹੜੇ ਸਾਡੇ ਧਰਾਂ ਆਏ ਆ ਇਹ ਸਾਰੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਢਾ ਕੇ ਖੜਾ ਗਏ ਜੇ ਇਹਦਾ ਕਰਨਗੇ ਤਾਂ ਸਾਰਾ ਪੰਜਾਬ ਅਸੀਂ ਇੱਥੇ ਇਕੱਠਾ ਕਰ ਦਿਆਂਗੇ ਕਿਉਂਕਿ ਸਾਡੇ ਕੋਲੇ ਸ਼ਕਤੀ ਦੀ ਘਾਟ ਨਹੀਂ ਪਰ ਅਸੀਂ ਇਸ ਵੀਰਾਂ ਤੇ ਚੱਲਣ ਵਾਲੀ ਪਾਰਟੀਆਂ ਆ ਕੰ ਸਾਸਨ ਦੇ ਬਚਨ ਵਾਲੀ ਪਾਰਟੀਆਂ ਸਾਨੂੰ ਮਜਬੂਰ ਨਾ ਕਰੋ ਕਿ ਸਾਨੂੰ ਆਪਣੀ ਉਹ ਸ਼ਕਤੀ ਜਿਹੜੀ ਐ ਸ਼ਰਮਣੀਆ ਅਕਾਲੀ ਦਲ ਦੀ ਉਹ ਤੁਹਾਨੂੰ ਦਿਖਾਉਣੀ ਪਵੇ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿਹੜੇ ਸ਼ਾਮ ਰਾਜ ਜੀ ਤੇ ਉਹਨਾਂ ਦੇ ਸਾਥੀ ਵੀ ਇੱਥੇ ਬੈਠੇ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਸ਼ਾਮ ਰਾਜ ਜੀ ਤਾਂ ਆਲਨ ਕੇ ਸਾਨੂੰ ਪਤਾ ਪੁਲਿਸ ਦੇ ਪੈਰ ਨਹੀਂ ਹੁੰਦੇ ਇਹ ਕਰਦੇ ਬਹੁਤ ਹੁੰਦੇ ਆ ਖੁਸ਼ ਕਰਨ ਵਾਸਤੇ ਲੀਡਰਾਂ ਨੂੰ ਪਰ ਜਦੋਂ ਉੱਤੋਂ ਖਿਚਾਈ ਹੁੰਦੀ ਹੈ ਨਾ ਫਿਰ ਪਾਰ ਨਹੀਂ ਹੁੰਦੇ ਭੱਜਦੇ ਵੀ ਬੜੀ ਛੱਤੀ ਹੈ ਸ਼ਾਮ ਲਾਲ ਤਾਂ ਆਊਗਾ ਇੱਥੇ ਪਰ ਆਪਾਂ ਤਾਂ ਹਰਿਆ ਕਰਨਿਓ ਕਿ ਜਿੰਨੀਆਂ ਵੋਟਾਂ ਇਸ ਵਾਰ ਤੋਂ ਪਹਿਲਾਂ ਪਾਣੀਆਂ ਸੀ ਹੁਣ ਉਹਦੀ ਦੁੱਗਣੀਆਂ ਪਾਣੀਆਂ ਚਾਹੀਦੀਆਂ ਸਰ ਸ਼੍ਰੋਮਣੀ ਕਾਲੀਦਾਸ ਸਰਦਾਰ ਸਬੀਰ ਸਿੰਘ ਜੀ ਬਾਦਲ ਸਾਹਿਬ ਪਹੁੰਚ ਰਹੇ ਕਿਉਂਕਿ ਜੇ ਇਹ ਸਾਨੂੰ ਨਿਯੰਦਾ ਪਾਉਂਦੇ ਆ ਨਾ ਤੇ ਆਪਾਂ ਨੂੰ ਵੀ ਫਿਰ ਨਿਯੰਦਾ ਥੋੜਾ ਬੋੜਾ ਪਾ ਕੇ ਤੁਰ ਪੈਂਦਾ ਇਹ ਇਸ ਕਰਕੇ ਤੁਸੀਂ ਤੇ ਪਹਿਲਾਂ ਵੀ ਸ਼ਾਮ ਰਾਜ ਜੀ ਨੇ ਵੀ ਜਿਤਾਇਆ ਹੋਇਆ ਤਾਂ ਇਹ ਕਾਸਰ ਬਣੇ ਨਾ ਤੁਸੀਂ ਵੋਟਾਂ ਪਾਈਆਂ ਤੇ ਉਦੋਂ ਵੀ ਵੋਟਾਂ ਵੱਧ ਨਿਕੜੀਆਂ ਤਾਂ ਇਹ ਬਣੇਗਾ ਸ਼ਾਮ ਰਾਜ ਨੇ ਤਾਂ ਕਿਸੇ ਦਾ ਉਮੀਦਵਾਰ ਨਹੀਂ ਸੀ ਚੱਕਿਆ ਉਨੀਆਂ ਹੱਥ ਜੋੜ ਕੇ ਪੈਰੀ ਹੱਥ ਲਾ ਕੇ ਗੁਰਦੀ ਹੱਥ ਲਾ ਕੇ ਸਾਰੇ ਭੈਣ ਭਰਾਵਾਂ ਦੇ ਤੇ ਉਹ ਕਾਉਂਸਲਰ ਬਣੇ ਸੀ ਇਸ ਕਰਕੇ ਹੁਣ ਤਾਂ ਤੁਸੀਂ ਸਾਰੇ ਚਟਾਨ ਵਾਂਗੂ ਉਹਨਾਂ ਦੇ ਨਾਲ ਖੜੇ ਹੋ ਅਸਲੀ ਜਿਹੜਾ ਇਹਦਾ ਜਵਾਬ ਜਿਹੜੀ ਸਜ਼ਾ ਇਹ ਜਿਹੜਾ ਗੈਰ ਲੋਕਤੰਤਰੀ ਕੰਮ ਇਹ ਸਰਕਾਰ ਨੇ ਕੀਤਾ ਉਹਦਾ ਇੱਕੋ ਹੀ ਇਲਾਜ ਹੁੰਦਾ ਕਿ ਉਹਦੂੰ ਦੁਗਨੀਆਂ ਵੋਟਾਂ ਪਾ ਕੇ ਜੇ ਕੋਈ ਭੈਣ ਪੁਰਾ ਬਾਹਰ ਗਿਆ ਉਹਨੂੰ ਵੀ ਹੁਣ ਲੈ ਕੇ ਆਓ ਕਿ ਐਸਵੇਂ ਇੱਜ਼ਤ ਦਾ ਸਵਾਲ ਹੈ ਤਾਂ ਜੋ ਅਗਲੀ ਵਾਰ ਜਦੋਂ ਚੋਣਤੀ ਹੋਣੀ ਹੈ ਉਦੋਂ ਫਿਰ ਕਿਸੇ ਦੀ ਹਿੰਮਤ ਨਾ ਪਵੇ ਕਿ ਲੋਕਾਂ ਨੂੰ ਏਦਾਂ ਡਰਾ ਕੇ ਤੇ ਪੁਲਿਸ ਦੇ ਕੋਲ ਫੜਾ ਕੇ ਆ ਕੇ ਵੋਟਾਂ ਮੰਗੇ ਇਹੋ ਜਿਹਾ ਸਿੱਧਾ ਕਰ ਦਿਓ ਇਹਨਾਂ ਨੂੰ ਇੱਕ ਵਾਰੀ ਕਿ ਆਉਣ ਵਾਲੀਆਂ ਆਪਣੀਆਂ ਜਨਰੇਸ਼ਨ ਨੂੰ ਵੀ ਸਮਝਾ ਕੇ ਜਾਣ ਕੇ ਲੋਕਾਂ ਨਾਲ ਏਦਾਂ ਧੱਕਾ ਨਹੀਂ ਕਰੀਦਾ ਜਨਤਾ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ ਜੇ ਜਨਤਾ ਬਣਾਉਣਾ ਜਾਣਦੀ ਹੈ ਤੇ ਜਨਤਾ ਉਹਨਾਂ ਨੂੰ ਲਾੜਣਾ ਵੀ ਜਾਣਦੀ ਇਸ ਕਰਕੇ ਜੇ ਉਦੋਂ ਇੰਨਾ ਝੂਠ ਬੋਲਿਆ ਸੀ ਜੇ ਹਿੰਮਤ ਵੀ ਕੁਝ ਕਰਕੇ ਦਿਖਾਉਣਾ ਸੀ ਨਾ ਗੁਜਰਾਤ ਜਾ ਕੇ ਅੱਜ ਵੀ ਝੂਠ ਬੋਲ ਨਹੀਂ ਜਾਂਦਾ ਕਹਿੰਦਾ ਪੰਜਾਬ ਦੇ ਵਿੱਚ ਹਾਂ ਜਾਇਆ ਸੀ ਮੈਂ 50000 ਰੁਪਏ ਹਰ ਏਕੜ ਦਾ ਕਿਸਾਨਾਂ ਨੂੰ ਦੇ ਕੇ ਆਇਆ ਤੇ ਐਥੇ ਜਨਾਲਾ ਦੂਰ ਨਹੀਂ ਲੋਪੋ ਕੇ ਦੂਰ ਨਹੀਂ ਦੇਵੇ ਬਾਬਾ ਨਾਨਕ ਦੂਰ ਨਹੀਂ ਦਿਨਾਂ ਨਗਰ ਦੂਰ ਨਹੀਂ ਜਾ ਕੇ ਪੁੱਛੋ ਵੀ ਕਿਸੇ ਨੂੰ ਕੋਈ ਕੌਡੀ ਨਹੀਂ ਦਿੱਤੀ ਇਦਾਂ ਹੀ ਉਹ ਤੁਹਾਡੇ ਨਾਲ ਝੂਠ ਬੋਲਦੇ ਸੀ ਇਦਾਂ ਹੀ ਉਹ ਧੰਨ ਨਾਲ ਝੂਠ ਬੋਲਦੇ ਸੀ ਕਿ ਤੁਹਾਨੂੰ 1000 ਰੁਪਏ ਦੇਣਗੇ ਇੱਕ ਇੱਕ ਘਰ ਤੇ 1000 ਚਾਰ ਚਾਰ ਬੀਬੀਆਂ ਇਹ ਦੇਜੋ 2-2 ਲੱਖ ਦੇ ਸਾਡੇ ਦੇਣ ਦਾ ਹੈ ਇਸ ਕਰਕੇ ਹੁਣ ਸਾਡੇ ਨਾਲ ਅੱਖ ਨਹੀਂ ਮਨਾਉਂਦਾ। ਉਹ ਪੂਸਪੇ ਇਦਕੇ ਤੇ ਸਾਨੂੰ ਡਰਾਉਣਾ ਚਾਹੁੰਦਾ ਪਰ ਭਗਵੰਤ ਮਾਨਾ ਇਹ ਮਾਝੇ ਦੇ ਲੋਕ ਐ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਧਰਤੀ ਐ। ਇਹ ਸੂਫੀਆਂ ਦੇ ਸਰਤਾਜ ਦੀ ਧਰਤੀ ਐ। ਤੈਨੂੰ ਭੇਖਾ ਲੱਗ ਗਿਆ ਤੂੰ ਬਾਤਾਂਸ ਪੜ ਕੇ ਤੂੰ ਆਉਣਾ ਸੀ। ਇਹ ਲੋਕੀ ਐਦਾ ਡਰਨ ਵਾਲੇ ਨਹੀਂ ਕਿ ਤੂੰ ਇੱਕ ਸ਼ਾਮ ਲਾਲ ਨੂੰ ਚੁੱਕ ਲਿਆ ਦੋ ਸਾਲ ਦਾ ਸਰਪੰਚਾ ਨੂੰ ਚੁੱਕ ਲਿਆ ਇੱਕ ਮੌਜੂਦਾ ਸਰਪੰਚਾ ਨੂੰ ਚੁੱਕ ਲਿਆ ਤੇ ਇਹ ਲੋਕੀ ਉਹਦੀ 23 ਗੁਣਾ ਵੱਧ ਸ਼ਕਤੀ ਦੇ ਨਾਲ ਤੇਰੇ ਮੁਕਾਬਲਾ ਜਿਹੜਾ 11 ਤਰੀਕ ਨੂੰ ਪੋਲਿੰਗ ਬੂਥਾਂ ਦੇ ਉੱਤੇ ਕਰਨਗੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਇਹ ਧਰਨਾ ਇਸੇ ਤਰੀਕੇ ਹਮੇਂ ਜਾਰੀ ਰੱਖਣਾ ਪ੍ਰਬਾਲ ਸ਼੍ਰੋਮਣੀ ਅਕਾਲੀ ਦਲ ਆ ਰਹੇ ਹਨ ਕੋਈ ਕਿ ਜਿਹੜੀ ਉਹਨਾਂ ਦੇ ਅਸਰਾਂ ਦੇ ਨਾਲ ਸਾਰਿਆਂ ਦੇ ਨਾਲ ਕੋਈ ਵੀ ਦੁਨੀ ਤੱਕ ਕਲੈਕਸ਼ਨ ਕਮਿਸ਼ਨ ਤੱਕ ਸਾਰਿਆਂ ਨਾਲ ਟੈਲੀਫੋਨ ਤੇ ਗੱਲਬਾਤ ਕਰੇ ਸਾਡੇ ਬਾਰਾਂ ਮੇਂ ਜਰਮਨ ਸਾਹਿਬਾਂ ਤੋਂ ਕੋਈ ਜਾਣ ਆਪਣੀ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨਗੇ ਕਿਸੇ ਅਤੇ ਇਸ ਤਰ੍ਹਾਂ ਚੱਲਣਾ ਜਾਰੀ ਰੱਖਣਾ ਅਸੀਂ ਅਬਜ਼ਰਵਰ ਨੂੰ ਮਿਲ ਕੇ ਤੇ ਫਿਰ ਜਿਹੜਾ ਅਗਲਾ ਪ੍ਰੋਗਰਾਮ ਹੈ ਸਾਰਾ ਉਹ ਤੁਹਾਡੇ ਨਾਲ ਇਹ ਦੇਰ ਤੱਕ ਆਪਾਂ ਇਹ ਟੱਕੇਸ਼ਾਈ ਦੇ ਖਿਲਾਫ ਆਪਣਾ ਰੋਜ ਜਿਹੜਾ ਉਹ ਟਾਰਗੇਟ ਕਰਦੇ ਆ ਆਪਾਂ ਨੁਕਸਾਨ ਨਹੀਂ ਕਰਨਾ ਕਿਉਂਕਿ ਅਸੀਂ ਲੋਕਤੰਤਰੀ ਤਰੀਕੇ ਦੇ ਨਾਲ ਲੜਨ ਵਾਲੇ ਲੋਕ ਆ ਤੁਹਾਡੀ ਆਵਾਜ਼ ਅੱਜ ਸਾਰਾ ਪਰੰਪਰਿਆਂ ਦਾ ਵਿਧਾਨ ਸਭਾ ਹਲਕਾ ਵੀ ਸੁਣ ਰਿਹਾ ਸਾਰਾ ਦੇਸ਼ ਸੁਣਿਆ ਤਰਸਾਂ ਨੇ ਸਾਡੇ ਵੀਰ ਲਗਾਤਾਰ ਤੁਹਾਡੀ ਆਵਾਜ਼ ਜਿਹੜੀ ਆ ਇਹ ਸਾਰੇ ਦੇਸ਼ ਦੇ ਵਿੱਚ ਪਹਚਾਣ ਇਹ ਖਬਰਾਣਾ ਨਹੀਂ ਇਹ ਲਾਚਨ ਜਿਹੜੇ ਆ ਇਹ ਸਾਡੀ ਜਿੱਪ ਦੇ ਪ੍ਰਤੀਕ ਹੈ ਜਿੱਪ ਗੰਤਨਾਣ ਜਿੱਪ ਦਾ ਹੁੰਦਾ ਫਿਰ ਐਦਾਂ ਦੇ ਘਟੀਆਂ ਕੰਮ ਕਰਨ ਦੀ ਲੋੜ ਨਹੀਂ ਸੀ ਪੈਂਦੀ ਵਾ ਦੱਸਿਆ ਨਾ ਕਿ ਇੰਟੈਲੀਜੈਂਸ ਵਾਲੇ ਰਾਤ ਨੂੰ ਜਦੋਂ ਆਉਂਦੇ ਆ ਉਹ ਦੱਸਦੇ ਆ ਕਿ ਤੁਹਾਡਾ ਤਾਂ ਬਹੁਤਾ ਗੁਰਾ ਹਾਵਾ ਫਿਰ ਉਹਦੇ ਹੁਕਮ ਚੜਦੇ ਆ ਪਿੰਡੀ ਜੋੰ ਵਰਜੀ ਕਰੋ ਫਿਰ ਇਹੋ ਜਿਹੇ ਜਿਹੜੇ ਅਫਸਰ ਆ ਜੀ ਵੀ ਇਮਾਦੇ ਚ ਆਪ ਨੂੰਸ ਬਣ ਕੇ ਕੰਮ ਕਰਦੇ ਆ ਉਹ ਫਿਰ ਨੰਬਰ ਬਣਾਉਣ ਕਰਕੇ ਇੱਧਰ ਤੇ ਕੰਮ ਕਰਦੇ ਪਰ ਜਦੋਂ ਡੰਡਾ ਚੜਦਾ ਫਿਰ ਪੈਰ ਕਿਸੇ ਤੇ ਨਹੀਂ ਹੁੰਦਾ ਇਸ ਕਰਕੇ ਤਗੜੇ ਹੋ ਜਾਓ ਇੱਕ ਸਾਡੇ ਲਾਡੂ ਜੀ ਨੇ ਸਾਡੇ ਯੂਨੀਅਨ ਦੇ ਪ੍ਰਧਾਨ ਨੇ ਉਹਦੇ ਉੱਤੇ ਵੀ ਪਰਚਾ ਹੋ ਗਿਆ ਸਾਡੇ ਸਾਥੀ ਜਹੇਦਾਰ ਦੀ ਜੇਕਰ ਕਰ ਰਹੇ ਇੱਕੋ ਇੱਕ ਰਿਆਨੇ ਵਾਲੇ ਜਿਹੜੇ ਹੈਗੇ ਆ ਉਹਨਾਂ ਦੀ ਯੂਨੀਅਨ ਦੇ ਆ ਉਹ ਵੀ ਦਫ਼ਤਰ ਤੋਂ ਮੈਨੂੰ ਹੁਣੇ ਫੋਨ ਆਇਆ ਸੀ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਕਰਤਾ ਕੋਈ ਗੱਲ ਨਹੀਂ ਇਹ ਥੋੜਾ ਬੋਟਾ ਹੁੰਦੇ ਹੋ ਇਹ ਜਿੰਨੇ ਹੋਣਗੇ ਜਿੰਨੇ ਉਹਨੇ ਹਜ਼ਾਰ ਲੀਡ ਆਪਣੀ ਵਧਾਈ ਜਾਣੀ ਯੋਕੇ ਹੁ ਡਰਨ ਦਾ ਮੋੜ ਚ ਕੋਈ ਨਹੀਂ ਇਹ ਸਰਕਾਰ ਤਾਂ ਹੁ ਨਾਮ ਦੀ ਸਰਕਾਰ ਆ ਹੁਣ ਇਲੈਕਸ਼ਨ ਦਾ ਦਾਅ ਸ਼ੁਰੂ ਹੋ ਗਿਆ ਹੁਣ ਤਾਂ ਅਫਸਰ ਨੇ ਵੀ ਕਿਸੇ ਨਾਲ ਇਹਦੀ ਗੱਲ ਨਹੀਂ ਪੈਂਦੀ ਹੁਣ ਇਹਨੇ ਕਰਕੇ ਕੋਈ ਆਪਣੀ ਨੌਕਰੀ ਰਿਸਕ ਤੇ ਲਾਉਣ ਨੂੰ ਤਿਆਰ ਨਹੀਂ ਚਾਰ ਸਾਲ ਨਿੱਕੇ ਗਏ ਹੁਣ ਨਾਮ ਰੋੜੇ ਪੈ ਗਿਆ ਇਹ ਇਸ ਕਰਕੇ ਹੁਣ ਜਿੰਨੇ ਜਿੰਨੇ ਤੁਸੀਂ ਤਗੜੇ ਹੋਈ ਜਾਓਗੇ ਉਹਦੀ ਨਹੀਂ ਤੁਹਾਨੂੰ ਸਲੂਟ ਜਿਹੜਾ ਪ੍ਰਸ਼ਾਸਨ ਨੇ ਆਪੇ ਹੀ ਮਾਨਨੇ ਸ਼ੁਰੂ ਕਰ ਦਨੇ ਆ ਇਸ ਕਰਕੇ ਤਗੜੇ ਹੋ ਜੋ ਜਿਹੜੇ ਸਾਡੇ ਬਾਕੀ ਬਣਾਦੇ ਨਹੀਂ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਪ੍ਰਧਾਨ ਸਾਹਿਬ ਆ ਜਾਂਦੇ ਆ ਤੇ ਫਿਰ ਆਪਾਂ ਪ੍ਰਧਾਨ ਸਾਹਿਬ ਦੇ ਵਿਚਾਰ ਸੁਣ ਕੇ ਇਹੀ ਇਹ ਜਿਹੜਾ ਸਾਡਾ ਸ਼抗ਬਈ ਜਿਹੜਾ ਪ੍ਰਸ਼ਾਸਨ ਇਹ ਪੇਸ਼ ਕਰਨੇ उठा करके बाइक पे ऊपर आ जाओ गामिया साहब ने कर लें हो गया और कोई जड़ा धन्नू साहब आ जाओ ठीक है कोई हो जड़ा बड़ी-बड़ी हस्ती में आ जाओ ओ आ लो ਆ ਮੈਂ ਤੁਹਾਨੂੰ ਵੀ ਨਾ ਕਿਹਾ ਕਿ ਅੱਜ ਇਹ ਸਾਰੇ ਆਓ ਯਾਰ ਇੱਧਰ ਪ੍ਰਧਾਨ ਜੀ ਆ ਰਹੇ ਆਪਾਂ ਤੜਕਾ ਰੋਸ ਮਜਾ ਦਾ ਜੇ ਇੱਥੇ ਆ ਜੋ ਆ ਰਹੇ ਨੇ ਕਿ ਆਪਣੇ ਦੁੱਖ ਤਲੀ ਕਰਕੇ ਆ ਰਹੇ ਨੇ ਉਹਨਾਂ ਨੂੰ ਵੀ ਜਿੰਨਾ ਆਪਾਂ ਨੂੰ ਦੋਖੋ ਉਸ ਤਰ੍ਹਾਂ ਉਹਨਾਂ ਨੂੰ ਆਖਿਓ ਕਿ ਸਾਡੇ ਪ੍ਰਧਾਨ ਬੈਠੇ ਜੀ ਬੈਠੇ ਜੀ ਬਾਕੀ ਮੈਂ ਪਹਿਲਾਂ ਕੀ ਕਹ ਚੁੱਕਾ ਮੈਂ ਬਾਅਦ ਵਿੱਚ ਛੇ ਕਰਾਂ ਨਾ ਬੜਸਾ ਦੇ ਭਰਾ ਮੈਂ ਬੈਠ ਜਾਓ ਬੈਠ ਜਾਓ ਹਾਂ ਪਰ ਮੇਰੀ ਇੱਕ ਅਪੀਲ ਹੈ ਕਿ ਕੀ ਦਿੱਕਤ ਹੈ ਇਹ ਅੱਜ ਜਿਹੜੀ ਆ ਜੀ ਆਦੋਈ ਹੈ ਨਾ ਇਹਦਾ ਜਨਵਰੀ ਤਰੀਕ ਨੂੰ ਜਵਾਬ ਜਿਹੜਾ ਹੈ ਨਾ ਮੈਂ ਜੀ ਆ ਰਿਹਾ ਹਾਂ ਕਿਸੇ ਨਾ ਮੋਰ ਦੇ ਵਿੱਚ ਦੇਣਾ ਵਾ ਇਹ ਅੱਗੇ ਕੋਈ 50 100 ਵੋਟਾਂ ਵੀ ਇੱਥੇ ਨਿਕਲਦੀ ਪਰਾਪੁਰੇ ਚੋਂ ਉਹ ਵੀ ਪੈਣੀ ਚਾਹੀਦੀ ਹਾਂ ਬੈਠਵੇਂ ਜਬਰ ਚੂਕ ਉਹ ਸ਼ਰੌਨੀ ਕਾਲੀ ਦਾ ਤੱਕੜੀ ਨੂੰ ਪੈਣੀ ਚਾਹੀਦੀ ਆ ਇਹੋ ਅੱਜ ਦਾ ਜਵਾਬ ਆ 11 ਸ੍ਰੀ ਨੂੰ ਸ਼ਰੌਨੀ ਕਾਲੀ ਜਦੋਂ ਤੱਕੜੇ ਹੋਗੇ ਵੋਟ ਪਾਈਏ ਮੈਂ ਫੇਰ ਭਰਾਵਾਂ ਨੂੰ ਦੇਖ ਕੇ ਰੱਖਦਾ ਕਰਾ ਦਿਓ ਥੋੜਾ ਪੱਕੀ ਰੁਕ ਕੇ ਬੈਠੀਏ ਸਾਰਿਆਂ ਦੇ ਬੇਟੀਆ ਤੇ ਪ੍ਰਧਾਨ ਸਾਹਿਬ ਦੇ ਆਉਂਦੇ ਤੱਕ ਜਿੰਨੇ ਵੀਰ ਪਿੱਛੇ ਵੀ ਖੜੇ ਨੇ ਜੇ ਆਜੋ ਬਹੁਤ ਜ਼ਰੂਰੀ ਬੇਟੀਆ ਆ ਜਿਹੜੇ ਵੀਰ ਇੱਧਰ ਖੱਬੇ ਖੜੇ ਆ ਸਾਹਮਣੇ ਆਓ ਉਹ ਪਿੱਛੇ ਵੀ ਦਰੀਆਂ ਵਿਚੀਆਂ ਆਲੀਆਂ ਨੇ ਉੱਥੇ ਵੀ ਕਿਰਪਾ ਕਰਕੇ ਬੈਠੇ ਵੀ ਕਿਰਪਾਤਾ ਕਰੋ ਇੱਕ ਵਾਰੀ ਮੈਂ ਨਾਰੇ ਲਾਉਣ ਲੱਗਿਆ ਜਿਹੜਾ ਦੋਵੇਂ ਹੱਥ ਖੜੇ ਕਰਕੇ ਜਦੋਂ ਭਗੰਤ ਮਾਨ ਟੀਵੀ ਲਾ ਕੇ ਬੈਠਾ ਹੋਣਾ ਕੇਂਦਰੀਵਾਲ ਦੇ ਕੋਲ ਉਹਨੂੰ ਪਤਾ ਲੱਗ ਗਿਆ ਕਿ ਕੰਮ ਗਰਮ ਹੈ ਤੇ ਬੋਟਾ ਹੋਰ ਘਟੀਆਂ ਨੇ ਦੇਸ਼ ਕਰਕੇ ਪਹਿਲਾ ਨਾਰਾ ਲਾਉਣਾ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਦੁਜਾ ਲਾਉਣਾ ਤਖਤ ਬਦਲ ਦਿਓ ਤਾਜ ਬਦਲ ਦਿਓ ਬੇਈਮਾਨਾਂ ਦਾ ਰਾਜ ਬਦਲ ਦਿਓ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਤਖਤ ਬਦਲ ਦਿਓ ਤਾਜ ਬਦਲ ਦਿਓ ਤਖਤ ਬਦਲ ਸਿੰਘ ਬਾਦਲ ਜਿੰਦਾਬਾਦ ਜਿੰਦਾਬਾਦ ਸਰਕਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਜਿੰਦਾਬਾਦ ਪ੍ਰਿੰਸੀਪਲ ਸਕੂਤਰ ਕਰਤਾਵਾ ਜਿੰਦਾਬਾਦ ਜਿੰਦਾਬਾਦ ਪ੍ਰਿੰਸੀਪਲ ਸੁਖਵੀਰ ਸੀ ਜਿੰਨਾ ਹੈ ਕਿਸੇ ਸ਼ਾਇਰ ਨੇ ਇਹ ਕਿਹਾ ਕਿ ਕੋਮਾ ਜੀਵਿਆ ਸੜਾ ਕੁਰਬਾਨੀਆਂ ਤੇ ਅਨਖ ਮਰੇ ਤਾਂ ਕੌਮ ਵੀ ਮਰ ਜਾਂਦੀ ਉਸ ਕੌਮ ਨੂੰ ਸਦਾ ਇਤਿਹਾਸ ਪੁੱਛੇ ਦਿੱਤਾ ਹੱਸ ਕੇ ਜੋ ਕੌਮ ਜਰ ਜਾਂਦੀ ਕੋਮਾ ਕਦੇ ਗੁਲਾਮਾਂ ਰਹਿੰਦੀਆਂ ਨਹੀਂ ਜਿਹਨਾਂ ਨੂੰ ਹੱਸ ਕੇ ਮਰਨ ਦਾ ਚੱਲ ਪਜੇ ਪਿੰਡ ਹੰਤੂ ਦੇ ਮੂਲਕਦਾਨੀਆਂ ਦਾ ਚਾਹੇ ਅੱਜ ਪਹੇਜੇ ਤੇ ਚਾਹੇ ਕੱਲ ਪਹੇਜੇ ਤੋਂ ਸਤਕਾਰਯੋਗ ਵੀਰੋ ਨਿੰਨੂ ਜੀ ਮੇ ਇਸ਼ਵਰੇ ਐਡਵੋਕੇਟ ਕਸ਼ਮੀਰ ਸਿੰਘ ਤੇ ਜਿਹੜਾ ਫੋਨ ਆਇਆ ਜਿਹੜੇ ਕਿ ਸ਼ਾਮ ਲਾਲ ਪ੍ਰਧਾਨ ਜੀ ਨੂੰ ਅਸੀਂ ਪਿਆਰ ਨਾਲ ਸ਼ਾਮਾ ਪ੍ਰਧਾਨ ਵੀ ਕਹਿੰਦੇ ਹਾਂ ਸਾਫ ਦਾ ਪ੍ਰਧਾਨ ਪੱਲੇਦੌਰ ਜੂਨੀਅਨ ਦੇ ਲਗਭਗ 12 ਸਾਲ ਤੋਂ ਮੇਰਾ ਆਲਮਾਨਾ ਪਿਆਰ ਹੈ ਜਦ ਵੀ ਕਿਸੇ ਤਰ੍ਹਾਂ